Punjab police ਦਿੱਲੀ ਪੁਲਿਸ ਨੂੰ ਸੂਚਨਾ ਭੇਜ ਰਹੀ ਆ ਕਿ ਅਰਵਿੰਦ kejriwal ਦੀ ਜਾਨ ਨੂੰ ਖਤਰਾ ਹੈ ਜੀ, ਸਾਨੂੰ ਸੂਚਨਾ ਮਿਲੀ ਹੈ, ਉਹਨਾਂ ਤੇ ਹਮਲਾ ਹੋ ਸਕਦਾ ਹੈ, ਇਸ ਲਈ ਅਸੀਂ ਉਹਨਾਂ ਨੂੰ ਸਿਕਿਉਰਿਟੀ ਦੇਣਾ ਚਾਹੁੰਦੇ ਹਾਂ। ਭਾਈ ਪੰਜਾਬ ਦੀ ਸਿਕਿਉਰਿਟੀ ਕਰ ਲਓ। ਹਾਂ, ਪੰਜਾਬ 'ਚ ਗ੍ਰਨੇਡ ਹਮਲੇ ਹੋਈ ਜਾਂਦੇ ਨੇ, ਇੱਥੇ ਤੋਂ ਸਿਕਿਉਰਿਟੀ ਹੁੰਦੀ ਨਹੀਂ, kejriwal ਨੂੰ ਸਿਕਿਉਰਿਟੀ ਦੇਣਾ। ਉਹ ਵੈਸੇ ਹੀ ਜਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਥੇ ਨੇ, ਪੰਜਾਬ ਦੇ ਮੰਤਰੀ ਉੱਥੇ ਨੇ, ਪੰਜਾਬ ਦੇ ਚੇਅਰਮੈਨ ਉੱਥੇ ਨੇ, ਤਾਂ ਤੁਹਾਡਾ ਲੋ ਲਸ਼ਕਰ ਵੀ ਕਿੰਨਾ ਉੱਥੇ ਹੀ ਹੈ। ਅੱਧੀ ਤੋਂ ਵੱਧ ਪੰਜਾਬ ਪੁਲਿਸ ਉੱਥੇ ਹੀ ਬੈਠੀ ਹੈ, ਉਹ ਸਰਕਾਰ ਸਾਰੀ ਉੱਥੇ ਬੈਠੀ ਹੈ। ਪੰਜਾਬ ਪੁਲਿਸ ਕਹਿੰਦੀ ਸਾਡੇ ਕੋਲ ਇਨਪੁੱਟ ਹੈ ਕਿ ਦਿੱਲੀ 'ਚ ਬੰਦੇ ਦਾਖਲ ਹੋ ਗਏ। ਅੱਜ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਹੈ ਕਿ ਜੀ ਅਟੈਕ ਹੋ ਸਕਦਾ ਹੈ kejriwal ਤੇ ਚੋਣ ਪ੍ਰਚਾਰ ਦੇ ਦੌਰਾਨ। ਕੀ kejriwal ਅਮਿਤ ਸ਼ਾਹ ਵਾਲੀ ਪੁਲਿਸ ਦੀ ਬਜਾਏ ਪੰਜਾਬ ਪੁਲਿਸ ਦੀ ਕਸਟਡੀ 'ਚ, ਉਹਨਾਂ ਦੀ ਸੁਰੱਖਿਆ ਘੇਰੇ 'ਚ ਰਹਿ ਕੇ ਚੋਣ ਪ੍ਰਚਾਰ ਕਰਨਾ ਚਾਹੁੰਦੇ ਨੇ? ਇਹ ਉਹਨਾਂ ਦੀ ਇੱਛਾ ਹੈ, ਇਧਰੋਂ ਪੰਜਾਬ ਪੁਲਿਸ ਤੋਂ ਕਹਾ ਕਿ ਜਾਂ ਸੱਚਮੁੱਚ ਪੰਜਾਬ ਪੁਲਿਸ ਇੰਨੀ ਤਕੜੀ ਹੋ ਗਈ ਕਿ ਉਹਨਾਂ ਨੂੰ ਦਿੱਲੀ ਮੁੱਖ ਮੰਤਰੀ ਦੇ ਹਮਲੇ ਤੇ ਜਾਣਕਾਰੀ ਮਿਲ ਜਾਂਦੀ ਹੈ, ਪੰਜਾਬ 'ਚ ਕੀ ਹੋਣੇ ਦੀ ਜਾਣਕਾਰੀ ਨਹੀਂ?